ਬੀਤੀ ਦਿਨੀ ਗੁਰਦੁਆਰੇ ਦੇ ਸੇਵਾਦਾਰ ਦੀ ਅਸ਼ਲੀਲ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਹੁਣ ਇਹ ਮਾਮਲਾ ਤੂਲ ਫੜਦਾ ਹੋਇਆ ਦਿਖਾਈ ਦੇ ਰਿਹਾ। ਨਿਹੰਗ ਸਿੰਘਾਂ ਨੇ ਇਕੱਠੇ ਹੋ ਕੇ ਹੁਣ ਡੇਰੇ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ ਤੇ ਪੋਸਟਰ ਫਾੜ ਦਿੱਤੇ। ਥਾਣਾ ਡਿਵੀਜ਼ਨ ਨੰਬਰ ਦੋ ਦਾ ਇਹ ਮਾਮਲਾ ਹੈ। ਤਸਵੀਰਾਂ 'ਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਧਾਰਮਿਕ ਭਾਵਨਾਵਾਂ ਨੂੰ ਆਹਤ ਕਰਨ ਦੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਹਾਲਾਂਕਿ ਮਾਮਲੇ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਤਸਵੀਰਾਂ ਸਭ ਕੁਝ ਬਿਆਨ ਕਰਦੀਆਂ ਨੇ।
ਤੇ ਇੱਕ ਸਾਨੂੰ ਇੱਕ ਭੂੰਡ ਆਸ਼ਕ ਮਿਲਿਆ ਸੀਗਾ, ਅਸੀਂ ਉਹਦਾ ਪਤਾ ਕਰਨ ਵਾਸਤੇ ਆਏ ਸੀ ਇੱਥੇ, ਪਰ ਉਹ ਬੰਦਾ ਮਿਲਿਆ ਨਹੀਂ ਹੈਗਾ ਇੱਥੇ ਅਜੇ ਇਸ ਟਾਈਮ ਤੇ। ਪਰ ਮੈਂ ਤੁਹਾਡੇ ਸਾਹਮਣੇ ਸੰਗਤ ਜੀ ਪਹਿਲਾਂ ਕਹਿ ਦਿੰਦਾ ਵੀ ਹਜੇ ਮੈਂ ਵੀਡੀਓ ਨਹੀਂ ਦਿਖਾਉਣੀ ਹੈਗੀਆਂ। ਜੋ ਵੀਡੀਓ ਮੇਰੇ ਕੋਲੇ ਆ ਚੁੱਕੀਆਂ ਨੇ, ਵੀਡੀਓ ਉਦੋਂ ਦਿਖਾਊਂਗਾ ਜਦੋਂ ਮੇਰੇ ਕੋਲੇ ਉਹ ਭੂੰਡ ਆਸ਼ਕ ਆ ਜਾਊਗਾ। ਤੇ ਮੇਰੀ ਬੇਨਤੀ ਉਹਨੂੰ ਇਹ ਆ ਵੀ ਜਿੱਥੇ ਵੀ ਤੂੰ ਹੈਗਾ, ਸੁੱਚ ਸੁੱਚ ਬੰਦ ਕਰਕੇ ਬੈਠਾ, ਜਿੱਥੇ ਮਰਜ਼ੀ ਬੈਠਾ, ਤੂੰ ਮੇਰੇ ਕੋਲੇ ਆਣ ਕੇ ਮਿਲ ਲਾ ਤੇ ਤੇਰਾ ਭਲਾ ਹੋ ਜਾਊਗਾ, ਨਹੀਂ ਤਾਂ ਕੰਮ ਖਰਾਬ ਹੋ ਜਾਊਗਾ। ਬਾਬਾ ਜੀ, ਇਹਦੇ ਵਿੱਚ ਇਦਾਂ ਦੀਆਂ ਵੀਡੀਓ ਨੇ, ਇੱਥੇ ਕਮਰਾ ਹੈਗਾ, ਗੰਦੀਆਂ ਵੀਡੀਓ ਨਹੀਂ ਅਸੀਂ ਦਿਖਾ ਸਕਦੇ ਜਿਹੜੇ ਬੱਚਿਆਂ ਦੇ ਮੂਹਰੇ ਵੀ ਆ ਸਕਦੀਆਂ ਨੇ।
ਕੀ ਮਾਮਲਾ ਹੈ?
ਇੱਕ ਜਿਹੜਾ ਕਾਂਡ ਦੇਖਿਆ ਨਾ ਤੁਸੀਂ ਨਾਨਕਸਰ ਵਾਲਿਆਂ ਦਾ, ਉਹ ਤੋਂ ਵੀ ਭੈੜੀਆਂ ਵੀਡੀਓ ਨੇ। ਇੱਕ ਫਿਰ ਇੱਕ ਹੋਰ ਹੋਇਆ, ਇੱਕ ਸਾਧੂ ਜਿਹਾ ਸੀਗਾ ਸ਼ੰਕਰ ਰਾਮ ਦਾ, ਉਹ ਵੀ ਉਹ ਵੀ ਆਸ਼ਿਕ ਸੀਗਾ, ਭੂੰਡ ਆਸ਼ਿਕ, ਉਹ ਵੀ ਬਹੁਤ ਜ਼ਿਆਦਾ ਵਾਇਰਲ ਹੋਇਆ ਸੀਗਾ। ਉਸ ਤੋਂ ਵੀ ਭੈੜੀਆਂ ਵੀਡੀਓ ਸਾਡੇ ਕੋਲੇ ਹੈਗੀਆਂ।
ਨਹੀਂ, ਇਹ
ਉਹ ਗੁਰੂ ਘਰ ਦੇ ਨਾਲ ਇਹ ਆ ਵੀ ਗੁਰੂ ਘਰ ਦੇ ਵਿੱਚ ਇਹ ਰਹਿੰਦਾ। ਇਹੀ ਮੁੰਡਿਆਂ ਕੋਲੇ ਗਏ ਸੀ, ਉਹ ਕਹਿੰਦੇ ਉਹਨਾਂ ਨੇ ਪੱਲਾ ਝਾੜਤਾ ਜੀ, ਉਹ ਬੰਦਾ ਇੱਥੇ ਨਹੀਂ ਹੈਗਾ ਗਾ। ਤੇ ਸਾਡੇ ਕੋਲੇ ਫੋਟੋਆਂ ਹੈਗੀਆਂ ਨੇ ਸਾਡੇ ਕੋਲੇ, ਪਰ ਫੋਟੋਆਂ ਹੀ ਦਿਖਾ ਨਹੀਂ ਸਕਦੇ ਜੀ। ਰੋ ਰੋ ਕਹਿੰਦੇ ਸਾਨੂੰ ਜਿੱਥੋਂ ਤੱਕ ਸਾਡੇ ਕੋਲੇ ਪ੍ਰੂਫ ਪਏ ਹੋਏ ਆ, ਡਾਕੂਮੈਂਟ ਪਏ ਹੋਏ ਆ, ਉਹ ਉਹਦਾ ਆਪ ਮਾਲਕ ਹੈ ਗੁਰਦੁਆਰੇ ਦਾ, ਗੁਰੂ ਘਰ ਦਾ ਮਾਲਕ ਆਪ ਹੈ। ਤੇ ਉਹ ਕਹਿੰਦਾ ਉਹ ਬੰਦੇ ਨੇ ਇੱਥੇ ਆਣ ਕੇ ਗਲਤ ਕੰਮ ਕੀਤਾ। ਅਸੀਂ ਵੀਡੀਓ ਸਾਰੀਆਂ ਦੇਖ ਲਈਆਂ, ਕਮਰੇ ਵੀ ਚੈੱਕ ਕਰ ਲਿਆ, ਤੇ ਜਿਹੜਾ ਇੱਕ ਦਫ਼ਤਰ ਹੈ, ਉਹ ਦਫ਼ਤਰ ਦੀ ਵੀਡੀਓ ਮੈਨੂੰ ਸੌ ਪਰਸੈਂਟ ਹੈ ਉਹੀ ਆ। ਪਹੁੰਚ ਗਏ ਜੀ ਕਾਬੂ ਤੇ ਦੇਖਦੇ ਆ, ਜੇ ਨਾ ਹੋਇਆ ਇਹ ਸੰਗਤ ਜੇ ਇਹਨਾਂ ਨੇ ਵੜਨ ਦਿੱਤਾ, ਨਹੀਂ ਤਾਂ ਸੰਗਤ ਆਪ ਹੀ ਬਿਠਾਵਾਂਗੇ, ਸਿੰਘ ਬਿਠਾਵਾਂਗੇ, ਆਪ ਕਬ ਕਰਾਂਗੇ ਤੇ ਕਾਰਵਾਈ। ਪਤਾ ਨਹੀਂ ਉਹ ਫੋਨ ਬੰਦ ਕੀਤਾ ਹੋਇਆ। ਉਹ ਬੰਦੇ ਜਿਹੜੇ ਹੈਗੇ ਉਹ ਕਹਿ ਰਹੇ ਵੀ ਅਸੀਂ ਉਨਕੇ ਵੀ ਫੋਨ ਕਰਕੇ ਬੁਲਾ ਲਓ, ਕਹਿੰਦੇ ਵੀ ਅਸੀਂ ਮਾਲਕ ਆ। ਇੱਕ ਜਿਹੜਾ ਦਫ਼ਤਰ ਆ ਉਹਦੇ ਵਿੱਚ ਚਾਬੀ ਆ ਇੱਕ, ਉਹ ਜਿਹੜੀ ਚਾਬੀ ਜੇ ਦਫ਼ਤਰ ਖੋਲ੍ਹ ਜਾਵੇ ਤੇ ਵਿੱਚੋਂ ਅੱਧਾ ਸਮਾਨ ਕੁਛ ਨਿਕਲ ਸਕਦਾ, ਮਿਲ ਸਕਦਾ। ਤੇ ਹੁਣ ਤਾਂ ਉਹ ਦਫ਼ਤਰ ਵੀ ਇਹ ਕਹਿੰਦੇ ਸਾਡੇ ਕੋਲ ਚਾਬੀ ਨਹੀਂ ਹੈਗੀ, ਖੋਲ ਹੀ ਨਹੀਂ ਰਹੇ। ਉਹ ਕਹਿ ਰਹੇ ਆ ਮੈਨੂੰ, ਸਾਨੂੰ ਪਤਾ ਲੱਗਿਆ ਵੀ ਉਹ ਕਹਿੰਦੇ ਵੀ ਸਾਨੂੰ ਜਿੱਥੋਂ ਪਤਾ ਲੱਗਿਆ, ਜਿੱਥੋਂ ਵੀਡੀਓ ਆਈਆਂ ਨੇ ਨਾ ਸਾਡੇ ਕੋਲੇ ਲੀਕ ਹੋ ਕੇ, ਉਹ ਕਹਿੰਦੇ ਸੀ ਵੀ ਉਹ ਮਾਲਕ ਆ, ਉਹਦੇ ਕਈ ਕਈ ਪਲਾਟ ਵੀ ਹੈਗੇ ਆ, ਹੋਰ ਵੀ ਹੈਗੇ ਆ, ਤੇ ਗੁਰੂ ਘਰ ਬਣਾਇਆ ਉਹਦੇ ਨਾਲ, ਤੇ ਕਿਰਾਇਆ ਵੀ ਲੈਂਦਾ, ਪੈਸੇ ਵੀ ਲੈਂਦਾ, ਨਾਲ ਕਮੇਟੀ ਉਹਨੇ ਬਣਾਈ ਹੋਈ ਆ, ਮੂਹਰੇ ਕਮੇਟੀ ਹੋ ਕੇ ਕੰਮ ਕਰਦੀ ਹੈਗੀ, ਆਪ ਉਹ ਪਿੱਛੇ ਰਹਿੰਦਾ।
ਮਤਲਬ ਕੋਈ ਸੰਸਥਾ, ਕੋਈ ਕਮੇਟੀ? ਹਾਂ,
ਮੇਲਾ ਰੋਲ ਉਹਦੇ ਵਿੱਚ ਇਹੀ ਆ ਵੀ ਸਾਡੇ ਕੋਲੇ ਅਜੇ ਵੀਡੀਓ ਆਈ ਆ, ਉਹਦੇ ਵਿੱਚ ਪੂਰਾ ਗੰਦ ਦਿਖਾਇਆ ਹੋਇਆ, ਤੇ ਉਹਦੇ ਵਿੱਚ ਅਸੀਂ ਮਹਿਲਾ ਤਾਂ ਜਾਣਦੇ ਨਹੀਂ, ਨਾ ਹੀ ਨਹੀਂ ਜਾਣਦੇ ਗੇ। ਸਾਨੂੰ ਉਹਦੇ ਨਾਲ ਕੋਈ ਗਲਤ ਹਰਕਤਾਂ ਕੀਤੀਆਂ, ਮਾੜੀਆਂ ਹਰਕਤਾਂ ਕੀਤੀਆਂ, ਪਰ ਉਹ ਜਾਣਦੇ ਨਹੀਂ ਹੈਗੇ ਕਿਸੇ ਨੂੰ। ਵੀਡੀਓ ਗੁਰੂ ਘਰ ਦੀ ਆ, ਜਿਹੜੇ ਹਿਸਾਬ ਨਾਲ ਹੁਣ ਇਸ ਟਾਈਮ ਮੈਂ ਵੀਡੀਓ ਮਿਲਾਈ ਆ, ਵੀਡੀਓ ਆ ਜਗ੍ਹਾ ਨਾਲ ਮਿਲਾਈ ਆ, ਜਿੱਦਾਂ ਉੱਥੇ ਰੰਗ ਵੀਡੀਓ ਦੇ ਵਿੱਚ ਲੱਤਾ, ਜਿੱਦਾਂ ਉਹਦਾ ਕੈਮਰੇ, ਉਹਦਾ ਫੋਟੋਆਂ ਪਈਆਂ, ਸਾਰਾ ਕੁਝ ਉੱਥੇ ਪਈਆਂ ਨੇ, ਉਹੀ ਚੀਜ਼ਾਂ ਨੇ ਉਹ ਦਫ਼ਤਰ ਦੇ ਵਿੱਚ ਹੈ। ਹਾਂ, ਨਾਲ ਦਫ਼ਤਰ ਆ, ਦੇਖ ਲਓ, ਮਾਰ ਲਓ ਕੈਮਰਾ, ਦਫ਼ਤਰ ਲੱਗਿਆ, ਆਜੋ ਦਿਖਾਣਾ ਤੁਹਾਨੂੰ, ਆਜੋ ਸਾਰੇ ਚੈੱਕ ਕਰੋ। ਉਹ ਯਾਰ ਬਾਬਾ ਜੀ, ਮੈਂ ਉਹਨੂੰ ਇੱਕ ਫੋਟੋ ਦਿਖਾਈ ਹੈ ਉਹ ਪਾਗਲ ਹੋ ਗਿਆ।
ਸਾਹਮਣੇ।
ਉਹ ਬਾਈ ਜੀ ਮੇਰਾ ਬੱਚਾ, ਮੇਰਾ ਪੁੱਤ, ਸੇਵਾ ਕਰਦਾ ਹੈਗਾ, ਚੱਲ ਮੈਂਬਰ ਆ, ਉਹ ਮੱਥੇ ਤੇ ਸਿਰ ਹੱਥ ਮਾਰ ਕੇ ਰੋਣ ਲੱਗ ਗਿਆ।
ਆਪਦੇ ਕਮੇਟੀ ਮੈਂਬਰ
ਆਪ ਹਾਂ, ਆਪਣੇ ਬੰਦੇ। ਉਹ ਇੱਕ ਫੋਟੋ ਦਿਖਾਈ, ਇੱਥੇ ਮੁੰਡੇ ਬੈਠੇ ਖੜੇ ਹੋਏ ਵਿਚਾਰੇ, ਇੰਨਾ ਕੁ ਵਿਚਾਰੇ ਨੂੰ ਨਾ ਮੈਨੂੰ ਛੇ ਦਿਨ ਨੀਂਦ ਨਹੀਂ ਆਈ ਜਿੱਦਾਂ ਦੀ ਮੇਰੇ ਕੋਲੇ ਵੀਡੀਓ ਆਇਆ। ਮੈਂ ਭੱਜਿਆ ਫਿਰਦਾ ਵੀ ਮੈਂ ਕਿਹਾ ਕਾਂਡ ਕਿੱਥਾਂ ਹੋ ਗਿਆ, ਵੀ ਗੁਰੂਆਂ ਘਰਾਂ ਦੇ ਵਿੱਚ ਤਾਂ ਸੰਗਤ ਆਉਂਦੀ ਆ, ਸਾਡੇ ਬੱਚੇ ਕਿੱਦਾਂ ਕਿੱਦਾਂ ਦੇਖਦੇ ਹੋਣਗੇ, ਸਾਡੇ ਘਰਾਂ ਦੇ ਵਿੱਚ ਕਿੱਦਾਂ ਜਾਣਗੇ ਗੁਰੂ ਘਰਾਂ ਦੇ ਵਿੱਚ ਬੱਚੇ ਸਾਡੇ ਗੁਰੂ ਘਰਾਂ ਦੇ ਵਿੱਚ ਸਾਡੇ ਇਹ ਕੰਮ ਹੋਣ ਲੱਗ ਜਾਣ ਤਾਂ ਲੱਖ ਲਾਹਨਤ ਆ ਇਦਾਂ ਦੇ ਕੀਰਤਨ ਕਰਨ। ਮੈਂ ਚੌਰੇ ਨੂੰ ਕਹਿੰਦਾ ਮੇਰੇ ਸਾਹਮਣੇ ਆ ਜਾ ਬੰਦਿਆਂ ਤਰ੍ਹਾਂ, ਤੇ ਮੈਂ ਜਲੂਸ ਤੇਰਾ ਬੜਾ ਕਰੂੰ ਤੇ ਡਾਂਗ ਤੇਰੇ ਉਹ ਫੇਰਨੀ ਆ। ਤੇ ਸਰਕਾਰ ਨੂੰ ਵੀ ਬੇਨਤੀ ਆ, ਮੈਂ ਸਰਕਾਰ ਨੂੰ ਅਫਸਰਾਂ ਕੋਲੇ ਜੇ ਕੋਈ ਗੱਲ ਨਹੀਂ ਕੀਤੀ ਗੀ, ਅਸੀਂ ਕਾਰਵਾਈ ਕਰਨ ਆਏ ਸੀਗੇ, ਅਫਸਰਾਂ ਨੂੰ ਬੇਨਤੀ ਆ ਵੀ ਇਹ ਤੇ ਫੜ ਕੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਇਹ ਕਹਿੰਦੇ ਵੀ ਤੁਹਾਨੂੰ ਫੜ ਕੇ ਦੱਸਦੇ ਆ ਜੀ, ਦਿੰਦੇ ਆ, ਕਹਿੰਦੇ ਇਹਨਾਂ ਨੇ ਕਹਿਤਾ ਵੀ ਕਹਿੰਦੇ ਬਾਬਾ ਜੀ ਤੁਹਾਡੀ ਮਦਦ ਕਰਦੇ ਆ, ਇਹਨਾਂ ਨੇ ਸਾਫ਼ ਕਹਿਤਾ ਸਾਨੂੰ। ਟਾਈਮ ਬਣਦੇ ਹੁਣ ਆਪਾਂ ਕਰਦੇ ਆ ਗੱਲ ਇਹਨਾਂ ਨਾਲ। ਮੇਲਾ ਕਹਿੰਦੇ ਨੇ ਜਦੋਂ ਆਪਣਾ ਹੋ ਜਾਵੇ ਨਾ ਆਪਣਾ, ਅੱਜ ਕੱਲ ਨੰਗਾ ਕਲਯੁਗ ਨਾਚ ਨੱਚਦਾ, ਨੰਗਾ ਨਾਚ ਹੈ ਕਲਯੁਗ, ਨੰਗਾ ਨਾਚ ਕਰਾ ਰਿਹਾ। ਮੇਰੇ ਸੁਣਨ ਚ ਆਇਆ ਉਹਦੀ ਕੁੜੀ ਸੀ, ਉਹਦੀ ਕੁੜੀ ਉਹਨੇ ਗੋਦ ਲੈ ਕੇ ਪਾੜੀ ਸੀ, ਮੈਨੂੰ ਜਿੱਥੋਂ ਤੱਕ ਪਤਾ ਲੱਗਿਆ, ਜਿੱਥੋਂ ਤੱਕ ਸਾਨੂੰ ਜੀ ਹੁਣ ਮੈਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਜਿੱਥੋਂ ਤੱਕ ਗੰਦੀ ਹਰਕਤ ਆਈ ਆ, ਬੇਅਦਬੀ ਹੋ ਰਹੀ ਆ, ਮੈਂ ਤਾਂ ਉਹਦੇ ਮੁੱਦੇ ਤੱਕ ਆ ਵੀ ਜਿੱਥੋਂ ਤੱਕ ਉਹਨਾਂ ਨੇ ਮੈਨੂੰ ਦੱਸਿਆ ਸੀ, ਮਾੜਾ ਮੋਟਾ ਮੈਸੇਜ ਦਿੱਤਾ ਵੀ ਇੱਥੋਂ ਤੱਕ ਆਹ ਗੱਲਬਾਤ ਹੋ, ਹਰਕਤਾਂ ਮਾੜੀਆਂ ਨੇ ਉਹਦੇ ਨਾਲ।
ਜਦੋਂ ਇੱਦਾਂ ਦੀ ਗੱਲ ਸੁਣੀ ਦੀ ਹੈ, ਬੜੀ ਭਾਵਨਾਵਾਂ ਨੂੰ ਠੇਸ ਲੱਗਦੀ ਹੈ। ਗੁਰੂ ਘਰ ਨੂੰ ਮੰਨਣ ਵਾਲੇ ਬੰਦੇ ਜਦੋਂ ਇੱਦਾਂ ਦਾ ਕੰਮ ਕਰਨ, ਦੇਖੋ ਪ੍ਰਮਾਤਮਾ ਦੇ ਨਾਮ ਦਾ ਚੋਲਾ ਪਾ ਕੇ ਜਦੋਂ ਆਪਾਂ ਇਹ ਕੰਮ ਕਰਦੇ ਆ, ਤੇ ਸ਼ਰਮ ਨਾਲ ਇੱਦਾਂ ਦੇ ਬੰਦੇ ਨੂੰ ਡੁੱਬ ਮਰ ਜਾਣਾ ਚਾਹੀਦਾ। ਬਿਲਕੁਲ ਜੀ, ਸੌ ਪਰਸੈਂਟ ਉਹਦੇ ਤੇ ਕਾਰਵਾਈ ਹੋਏਗੀ। ਜਦੋਂ ਖਾਲਸੇ ਜੈਕਾਰੇ ਗੂੰਜਦੇ ਅੱਗੇ ਵੱਧ ਜਾਂਦੇ ਆ, ਫਿਰ ਵਾਪਸ ਪਿੱਛੇ ਮੁੜ ਕੇ ਨਹੀਂ ਦੇਖਦੇ, ਤੇ ਬਿਲਕੁਲ ਇਹਨਾਂ ਤੇ ਸੌ ਪਰਸੈਂਟ ਕਾਰਵਾਈ ਹੋਏਗੀ, ਜੋ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹਨਾਂ ਦੇ ਬਣਦੀ ਕਾਰਵਾਈ ਕਰਾਈ ਜਾਏ। ਬਿਲਕੁਲ ਜੀ, ਇੱਦਾਂ ਦੇ ਬੰਦੇ ਨੂੰ ਮੈਂ ਪਹਿਲਾਂ ਕਹਿ ਰਿਹਾ ਜੀ, ਇਹ ਉਹ ਸ਼ਖਸ ਹੈ ਕਿ ਇੱਦਾਂ ਦੇ ਗੰਦੇ ਲੋਕ ਹੈ ਜਿਹੜੇ ਵਾਕਈ ਸਮਾਜ ਦੇ ਵਿੱਚ ਨਹੀਂ ਰਹਿਣ ਦੇ ਕਾਬਿਲ ਹੈ। ਇਹ ਸਰਕਾਰ ਨੂੰ ਸਪੈਸ਼ਲ ਇਹਦੇ ਤੇ ਕੋਈ ਕਾਨੂੰਨ ਬਣਾਉਣਾ ਚਾਹੀਦਾ ਕਿ ਜਿਹੜੇ ਚੰਗੇ ਚੋਲੇ ਪਾ ਕੇ ਮਾੜੇ ਕੰਮ ਕਰਦੇ ਨੇ, ਸਭ ਤੋਂ ਮਾੜਾ ਗੁਣ ਜਿਹੜਾ ਇਹਨਾਂ ਵਿੱਚ ਹੀ ਹੈ। ਦੇਖੋ ਜੀ, ਪਾਪ ਦਾ ਭਾਗੀ ਬੱਚੇ ਸਾਰਿਆਂ ਦੇ ਸਾਂਝੇ ਹੈ। ਜੇ ਉਸ ਇਨਸਾਨ ਨੇ ਜੋ ਕੀਤਾ, ਮੈਂ ਪਹਿਲਾਂ ਹੀ ਕਹਿ ਰਿਹਾ ਕਿ ਇੱਦਾਂ ਦੇ ਇਨਸਾਨ ਨੂੰ ਵਾਕਈ ਸਰਕਾਰ ਨੂੰ ਚਾਹੀਦਾ ਕਾਨੂੰਨ ਸਖਤ ਕਰਨ। ਸਭ ਤੋਂ ਪਹਿਲਾਂ ਇਨਸਾਨੀਅਤ, ਅਸੀਂ ਉਸ ਪਰਮਾਤਮਾ ਨੂੰ ਮੰਨਣ ਵਾਲੇ ਹਾਂ ਜੀ, ਉਸ ਰੱਬ ਨੂੰ ਮੰਨਣ ਵਾਲੇ ਹਾਂ। ਜਿਹੜਾ ਵੀ ਇਨਸਾਨ ਕਿਸੇ ਵੀ ਰੂਪ ਦੇ ਵਿੱਚ ਜੇ ਗਲਤ ਕੰਮ ਕਰੇਗਾ, ਉਹ ਗੁਨਾਹਗਾਰ ਹੈ। ਤੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਜਿਹੜੀ ਦਰਖਾਸਤ ਦੇ ਕੇ ਜੋ ਬਣਦੀ ਕਾਰਵਾਈ ਹੈ, ਬਿਲਕੁਲ ਇਸ ਬੰਦੇ ਤੇ, ਇਸ ਸ਼ਖਸ ਤੇ ਕਰਾਈ ਜਾਏ। ਅਸੀਂ ਸਿੱਖ ਜਥੇਬੰਦੀਆਂ ਦੇ ਨਾਲ ਖੜੇ ਹਾਂ ਜੀ, ਇਨਸਾਨੀਅਤ ਨਾਤੇ ਸਭ ਤੋਂ ਪਹਿਲਾਂ ਅਸੀਂ ਇਹਨਾਂ ਦੇ ਨਾਲ।
ਇਹ ਸਾਡੇ ਕੋਲ ਨਿਹੰਗ ਜਥੇਬੰਦੀ ਜਥੇਦਾਰ ਸਾਹਿਬ ਆਏ ਸੀ ਪਰਸੋਂ, ਜਿਨ੍ਹਾਂ ਨੇ ਸਾਡੇ ਧਿਆਨ 'ਚ ਲਾਇਆ ਸੀ ਕਿ ਜੇ ਸ਼ਿਵਾਜੀ ਨਗਰ 'ਚ ਗੁਰਦੁਆਰਾ ਸਾਹਿਬ ਹੈ, ਉੱਥੇ ਆਹ ਵੀਡੀਓ ਵਾਇਰਲ ਹੋਈ ਹੈ, ਜਿਸ ਸੰਬੰਧੀ ਅਸੀਂ ਪੜਤਾਲ ਕੀਤੀ ਸੀ। ਜਿਹੜੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਆ, ਉਹਨਾਂ ਨਾਲ ਤਾਲਮੇਲ ਕੀਤਾ, ਜਿਨ੍ਹਾਂ ਨੇ ਸਾਨੂੰ ਪੂਰੀ ਉੱਥੇ ਦੱਸਿਆ ਕਿ ਇਹ ਜਿਹੜੀ ਵੀਡੀਓ ਹੈਗੀ ਹੈ, ਜਿਸ ਕਮਰੇ ਦੀ ਲੱਗਦੀ ਹੈ, ਸਾਡੇ ਉੱਥੇ ਕ ਕਮਰਾ ਹੈ ਨਹੀਂ ਹੈ, ਗੁਰਦੁਆਰਾ ਸਾਹਿਬ ਦੀ ਨਹੀਂ ਹੈ, ਕੋਈ ਬਾਹਰਲੀ ਵੀਡੀਓ ਹੈਗੀ ਹੈ। ਜਿਹੜੇ ਕਥਾਵਾਚਕ ਸੀ, ਉਹ ਬੁੱਧਵਾਰ ਅਤੇ ਐਤਵਾਰ ਨੂੰ ਉੱਥੇ ਕਥਾ ਕਰਨ ਆਉਂਦੇ ਸੀ, ਮਗਰ ਉਹ ਉੱਥੇ ਉਹਨਾਂ ਦੀ ਰਿਹਾਇਸ਼ ਨਹੀਂ ਸੀ, ਆ ਕੇ ਕਰਕੇ ਚੱਲ ਜਾਂਦੇ ਸੀ ਅਤੇ ਹੋ ਸਕਦਾ ਉਹ ਕਿਤੇ ਬਾਹਰਲੀ ਵੀਡੀਓ ਹੋਵੇ। ਅਤੇ ਜਿਸ ਸੰਬੰਧੀ ਮੈਨੇਜਮੈਂਟ ਨੇ ਵੀ ਕਿਹਾ, ਜਥੇਦਾਰ ਸਾਹਿਬ ਜਦ ਮਰਜ਼ੀ ਆ ਜਾਣ ਅਤੇ ਅਸੀਂ ਉਹਨਾਂ ਨੂੰ ਸਾਰਾ ਗੁਰਦੁਆਰਾ ਸਾਹਿਬ ਦਾ ਕਮਰੇ ਚੈੱਕ ਕਰਵਾ ਦੇਵਾਂਗੇ, ਉਹਨਾਂ ਦੀ ਤਸੱਲੀ ਕਰਵਾਵਾਂਗੇ ਕਿ ਇਹ ਇਹ ਵੀਡੀਓ ਉੱਥੇ ਦੀ ਹੈ ਨਹੀਂ।
ਸਰ, ਉਹ ਲੇਡੀਜ਼ ਉੱਥੇ ਦੀ ਹੈ ਜਾਂ ਉਹ ਕੌਣ ਹੈ?
ਪਤਾ ਲੱਗਾ ਵੀ ਕੌਣ ਹੈ?
ਨਹੀਂ, ਲੇਡੀਜ਼ ਬਾਰੇ ਕੁਛ ਨਹੀਂ, ਨਾ ਲੇਡੀਜ਼ ਬਾਰੇ ਕਿਸੇ ਦੀ ਕੰਪਲੇਂਟ ਆਈ ਹੈ। ਜੇ ਤਾਂ ਇਹ ਤਾਂ ਜਥੇਦਾਰ ਸਾਹਿਬ ਵੱਲੋਂ ਸਾਨੂੰ ਜਿਹੜੇ ਹੈਗੀ ਆ ਇੱਥੇ ਆ ਕੇ ਦੱਸਿਆ ਗਿਆ ਸੀ, ਉਸ ਸੰਬੰਧੀ ਅਸੀਂ ਪੜਤਾਲ ਕੀਤੀ ਸੀ ਕਿ ਆਹ ਚੀਜ਼ ਆਹ ਮੈਟਰ ਹੈਗੀ ਗੁਰਦੁਆਰਾ ਸਾਹਿਬ, ਮਗਰ ਜਿਹੜਾ ਹੈਗੀ ਹੈ ਵੀਡੀਓ ਇਹ ਕਲੀਅਰ ਹੈਗੀ ਹੈ, ਗੁਰਦੁਆਰਾ ਸਾਹਿਬ ਦੀ ਨਹੀਂ ਹੈ। ਅਸੀਂ ਜਥੇਦਾਰ ਸਾਹਿਬ ਨੂੰ ਮੈਂ ਵੀ ਫੋਨ ਕਰਕੇ ਬੇਨਤੀ ਕੀਤੀ ਸੀ ਕਿ ਜੇ ਤੁਸੀਂ ਆਪਣੀ ਤਸੱਲੀ ਕਰਾਉਣੀ ਚਾਹੁੰਦੇ, ਅਸੀਂ ਤੁਹਾਨੂੰ ਨਾਲ ਹੋ ਕੇ, ਮੈਨੇਜਮੈਂਟ ਕਹਿੰਦੀ ਹੈ ਕਿ ਅਸੀਂ ਗੁਰਦੁਆਰਾ ਸਾਹਿਬ ਦੇ ਸਾਰੇ ਕਮਰੇ ਚੈੱਕ ਕਰਵਾਉਂਦੇ ਕਿ ਇਹ ਵੀਡੀਓ ਉੱਥੇ ਦੀ ਹੈ ਨਹੀਂ।
ਅੱਛਾ ਸਰ, ਜਿਹੜਾ ਕਥਾਵਾਚਕ ਉੱਥੇ ਗੁਰਦੁਆਰਾ ਸਾਹਿਬ ਦਾ?
ਨਹੀਂ, ਉੱਥੇ ਆਉਂਦਾ ਹੁੰਦਾ ਸੀ, ਉੱਥੇ ਸ਼ ਬੁੱਧਵਾਰ ਅਤੇ ਐਤਵਾਰ ਨੂੰ ਆਉਂਦਾ ਹੁੰਦਾ ਸੀ, ਮਗਰ ਪਿਛਲੇ ਵੀਹ ਪੱਚੀ ਦਿਨਾਂ ਤੋਂ ਨਹੀਂ ਆ ਰਿਹਾ। ਜਦੋਂ ਹੁਣ ਮੈਨੇਜਮੈਂਟ ਨੂੰ ਲੱਗੇ ਆ, ਉਹ ਵੀ ਨਹੀਂ ਕਹਿੰਦੇ ਕਿ ਉਹਦਾ ਫੋਨ ਸਵਿਚ ਓਵਰ ਹੈ, ਸਾਡਾ ਕੋਈ ਉਹਦੇ ਨਾਲ ਰਾਬਤਾ ਨਹੀਂ ਕਾਇਮ ਹੋਇਆ, ਮਗਰ ਉਹ ਉੱਥੇ ਉਹਦੀ ਰਿਹਾਇਸ਼ ਹੈ ਨਹੀਂ ਸੀ।
ਸਰ, ਕਮੇ ਕਮੇਟੀ ਦਾ ਸਰ ਹੁਣ ਕੀ ਕਹਿਣਾ ਜੀ?
ਕਮੇਟੀ ਦਾ ਇਹੀ ਹੈ ਕਿ ਜੇ ਕਿਸੇ ਨੂੰ ਕੋਈ ਡਾਊਟ ਹੈਗਾ, ਜਥੇਦਾਰ ਸਾਹਿਬ ਜਦ ਮਰਜ਼ੀ ਆ ਜਾਏ, ਅਸੀਂ ਪੂਰਾ ਕੋਆਪਰੇਟ ਕਰਦੇ ਹਾਂ ਅਤੇ ਅਸੀਂ ਉਹਨਾਂ ਨੂੰ ਸਾਰਾ ਗੁਰਦੁਆਰਾ ਸਾਹਿਬ ਦੇ ਸਾਰੇ ਜਿਹੜੇ ਕਮਰੇ ਦਿਖਾ ਦੇਵਾਂਗੇ ਕਿ ਇਹ ਇੱਦਾਂ ਦਾ ਕੋਈ ਕਮਰਾ ਜਿਹੜਾ ਹੈ ਨਹੀਂ ਜਿਹੜਾ ਕੋਈ ਵੀਡੀਓ 'ਚ ਦਿਖ ਰਿਹਾ, ਇਹ ਵੀਡੀਓ ਕਿਤੇ ਬਾਹਰ ਦੀ ਹੈਗੀ ਆ। ਉਹ ਉਹ ਵੀਹ ਵੀਹ ਦਿਨਾਂ ਤੋਂ ਵੈਸੇ ਵੀ ਨਹੀਂ ਆ ਆ ਰਿਹਾ ਵਾ ਉੱਥੇ ਅਤੇ ਉਹਦਾ ਕੋਈ ਫੋਨ ਵੀ ਨਹੀਂ ਸੁੱਚ ਆਫ ਆ ਰਿਹਾ। ਮੈਨੇਜਮੈਂਟ ਨੇ ਵੀ ਤਾਲਮੇਲ ਕੀਤਾ, ਨਹੀਂ ਆ ਰਿਹਾ ਉਹ। ਹਾਂ, ਜਾਂਚ ਕੀਤੀ ਤਾਂ ਜੀ, ਜੇ ਕਿਸੇ ਨੂੰ ਜੇ ਜਥੇਦਾਰ ਸਾਹਿਬ ਨੂੰ ਕਿ ਕੋਈ ਹੈਗੀ ਤਸੱਲੀ, ਜੇ ਕੋਈ ਡਾਊਟ ਹੈਗਾ, ਅਸੀਂ ਉਹਨਾਂ ਦੀ ਤਸੱਲੀ ਕਰਾ। ਹਾਂ, ਲੇਡੀਜ਼ ਕੋਈ ਦਿੰਦੀ ਹੈ, ਫਿਰ ਇਸ ਪਰ ਲਾ ਕਾਰਵਾਈ ਹੋ ਜਾਊਗੀ। ਫਿਲਹਾਲ ਇਹਦਾ ਇਹੀ ਇਹੀ ਸੀ ਮੈਟਰ ਕਿ ਗੁਰਦੁਆਰਾ ਸਾਹਿਬ 'ਚ ਇੱਦਾਂ ਦੇ ਮਗਰ ਕੋਈ ਚੀਜ਼ ਹੋਈ ਨਹੀਂ। ਅਸੀਂ ਹਾਂ ਜਿਹੜੇ ਆ ਵੀ ਗੁਰਦੁਆਰਾ ਸਾਹਿਬ ਦੇ ਅਸੀਂ ਕਮੇਟੀ ਮੈਂਬਰ ਜਿਹੜੇ ਹੈਗੇ, ਸਾਰਿਆਂ ਦੀ ਇੱਕ ਸਟੇਟਮੈਂਟ ਕੱਲ੍ਹ ਲਿਖ ਲਈ ਆ। ਉਹਨਾਂ ਨੇ ਸਾਨੂੰ ਇੱਕ ਉਹ ਪੂਰੀ ਥੋੜ੍ਹੀ ਤਿੰਨ ਮਿੰਟ ਦੀ ਸਾਰੇ ਕਮਰੇ, ਰੂਮ, ਦਫ਼ਤਰਾਂ ਦੀ ਵੀਡੀਓ ਬਣਾ ਕੇ ਸਾਡੇ ਪੇਸ਼ ਵੀ ਕੀਤੀ ਹੈ। ਇਸੇ ਉਸ ਤਸੱਲੀ ਬਖਸ਼ 'ਤੇ ਅਸੀਂ ਫਿਰ ਜਥੇਦਾਰ ਸਾਹਿਬ ਨੂੰ ਵੀ ਕੰਟੈਕਟ ਕੀਤਾ ਕਿ ਤੁਸੀਂ ਆਪਣੀ ਤਸੱਲੀ ਕਰਾਉਣਾ ਚਾਹੁੰਦੇ ਜਾਂ ਮਰਜ਼ੀ ਸਾਨੂੰ ਪਹਿਲਾਂ ਇੰਟੀਮੇਸ਼ਨ ਦੇ ਦੇਣਾ, ਅਸੀਂ ਨਾਲ ਹੋ ਕੇ ਕਰਵਾਵਾਂਗੇ।